ਸਾਰੇ ਵੀਰਾਂ ਨੂੰ ਤੇ ਹੋਰ ਸਾਰਿਆਂ ਦਾ ਮਾਲ ਪਸ਼ੂ ਠੀਕ ਹੈ। ਅੱਜ ਬਾਈ ਆਏ ਸੀ ਆਪਣੇ ਕੋਲੋਂ, ਪੰਜਾਬ ਚੋਂ ਆਏ ਹੈਗੇ, ਸਰਦੂਲਗੜ੍ਹ ਤੋਂ, ਤੇ ਬੱਚਾ ਲੈ ਕੇ ਗਏ ਆ, ਆਪਣੇ ਜੋਬਨ ਦਾ ਬੱਚਾ ਲੈ ਕੇ ਗਏ ਆ, ਸੁਲਤਾਨ ਦਾ ਪੋਤਾ ਇਹ ਜੋਬਨ, ਤੇ ਗਾਂਹ ਜੋਬਨ ਦਾ ਬੱਚਾ ਇਹ। ਤੇ ਆਪਣੇ ਇੱਕ ਨਾਲ ਇਹ ਹੁੰਦੇ ਆ, ਇਹ ਬਹੁਤ ਹੀ ਚੰਗੀ ਬੱਕਰੀ ਦਾ ਬੱਚਾ, ਜਿਹੜੀ ਆਪਣੀ ਆਪਦੀ ਘਰ ਦੀ ਬੱਕਰੀ ਹੈਗੀ, ਤੇ ਚਾਰ ਦੰਦ ਪੱਠ ਹੈਗੀ, ਤੇ ਪਹਿਲਾ ਸੂਆ ਪੱਠ ਦਾ, ਜਿਹੜੀ ਦਾ ਬੱਚਾ, ਦੋ ਬੱਚੇ ਦਿੱਤੇ ਸੀ। ਤੇ ਬਾਕੀ ਤੁਸੀਂ ਦੇਖ ਲਓ ਬਾਈ ਬੱਚੇ ਦੀ ਲੰਬਾਈ, ਲੈਂਥ। ਬਾਈ ਥੱਲੇ ਛੱਡ ਕੇ ਦਿਖਾਈਂ ਮਾੜੀ ਜੀ। ਆ ਜਾ ਬਾਈ, ਆ ਲੈ ਬਾਈ, ਲੰਬਾਈ ਦੇਖੋ, ਲੈਂਥ ਦੇਖੋ, ਪੂਛ ਦੇਖੋ ਬਾਈ ਬੱਚੇ ਦੀ, ਹੈਂ। ਅਗਲਾ ਕਹਿ ਦਿੰਦਾ ਬਰੀਡ, ਆਹ ਹੁੰਦੀ ਆ ਬਾਈ ਬਰੀਡ, ਹੈ ਨਾ। ਪੈਸੇ ਦੁਨੀਆ ਵੱਟੀ ਜਾਂਦੀ ਹੈ, ਆਪਾਂ ਇਸ ਬੱਚੇ ਦੀ ਗਾਰੰਟੀ ਲੈਂਦੇ ਆ ਬਾਈ, ਸਿੰਗ ਇੱਧਰ ਉੱਧਰ ਕਰ ਜੇ, ਪੂਛ ਕੁੰਡੀ ਕਰ ਜੇ, ਕੱਦ ਨਾ ਕਰੇ, ਤੇ ਬਾਕੀ ਇਹਦੀ ਸਮਾਈ ਤੇ ਡਿਪੈਂਡ ਕਰਦਾ ਬਾਈ। ਤੇ ਆਪਾਂ ਕਹਿੰਦੇ ਆ ਬਾਈ ਨੂੰ ਵਾਧਾ ਕਰੇ, ਆਪਾਂ ਆਪਦੀ ਘਰ ਦੀ ਬਲੱਡ ਲਾਈਨ ਦਾ ਬੱਚਾ ਦਿੱਤਾ ਬਾਈ, ਤੇ ਬਹੁਤ ਸੋਹਣਾ, ਆਪਾਂ ਨੂੰ ਪੈਸੇ ਵੀ ਵਿਚਾਰੇ ਨੇ ਰੱਜਵੇਂ ਦਿੱਤੇ ਆ, ਤੇ ਆਪਾਂ ਕਹਿੰਦੇ ਅੱਗੇ ਤਰੱਕੀ ਕਰੇ। ਤੇ ਬਾਈ ਇਹ ਸਰਦੂਲਗੜ੍ਹ ਤੋਂ ਆਇਆ ਤੇ ਆਪਣੇ ਤੋਂ ਬੱਚਾ ਲੈ ਕੇ ਗਿਆ, ਬਹੁਤ ਹੀ ਚੰਗੀ ਬਲੱਡ ਲਾਈਨ ਦਾ ਬਾਈ। ਆਹ ਉਹਦਾ ਬਾਪ ਖੜਾ ਹੈ, ਤੇ ਇਹਦੀ ਮਾਂ ਵੀ ਦਿਖਾਉਣੀ ਸੀ, ਮਾਂ ਖੇਤ ਗਈ ਹੈ ਬੱਕਰੀਆਂ ਨਾਲ, ਨਹੀਂ ਉਹ ਵੀ ਦਿਖਾਉਂਦੇ, ਬਹੁਤ ਚੰਗੀ ਬੱਕਰੀ ਦਾ ਬੱਚਾ ਹੈਗਾ। ਤੇ ਅੱਗੇ ਬਾਈ ਬਲੱਡ ਲਾਈਨਾਂ ਤਾਂ ਤੁਹਾਨੂੰ ਪਤਾ ਹੀ ਆ ਰਿਜ਼ਲਟ ਕਿਹੋ ਜਿਹੇ ਆਉਂਦੇ ਆ, ਹਨਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।